ਕੇਂਦਰ ਸਰਕਾਰ ਤੇ ਕਿਸਾਨਾਂ ਵਿਚਾਲੇ ਸਹਿਮਤੀ ਨਾ ਬਣਨ ਦੇ ਚੱਲਦੇ ਕਿਸਾਨਾਂ ਵੱਲੋਂ ਜਿੱਥੇ ਦਿੱਲੀ ਵੱਲ ਕੂਚ ਕੀਤੀ ਜਾ ਰਹੀ ਹੈ, ਉੱਥੇ ਪੰਜਾਬ 'ਚ ਬੈਠੇ ਕਿਸਾਨਾਂ ਵੱਲੋਂ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਲਗਾਤਾਰ ਕਦਮ ਚੁੱਕੇ ਜਾ ਰਹੇ ਹਨ। ਇਸੇ ਦੇ ਚੱਲਦੇ ਜਿੱਥੇ ਪਿਛਲੇ ਦਿਨੀਂ ਟੋਲ ਪਲਾਜ਼ਾ ਨੂੰ ਫ੍ਰੀ ਕੀਤਾ ਗਿਆ ਸੀ, ਉੱਥੇ ਹੀ ਹੁਣ ਟ੍ਰੇਨਾਂ ਦਾ ਚੱਕਾ ਜਾਮ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅੱਜ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਕਿਸਾਨਾਂ ਵੱਲੋਂ ਟ੍ਰੇਨਾਂ ਨੂੰ ਬੰਦ ਰੱਖਿਆ ਔਰ ਕਿਸੇ ਵੀ ਟ੍ਰੇਨ ਨੂੰ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚਣ ਦਿੱਤਾ ਗਿਆ। ਇਸ ਸੰਬੰਧੀ ਜਦ ਕਿਸਾਨ ਆਗੂ ਸੁਖਦੇਵ ਸਿੰਘ ਭਜਰਾਜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ 2021 ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਸੰਘਰਸ਼ ਉਲੀਕਿਆ ਗਿਆ ਸੀ, ਉਸ ਵਿੱਚ ਕੇਂਦਰ ਸਰਕਾਰ ਦੇ ਨਾਲ ਕਈ ਬੈਠਕਾਂ ਹੋਣ ਦੇ ਬਾਅਦ ਸਹਿਮਤੀ ਬਣੀ ਸੀ, ਜਿਸ ਤੋਂ ਕੇਂਦਰ ਸਰਕਾਰ ਹੁਣ ਪਿੱਛੇ ਹਟ ਰਹੀ ਹੈ ਤੇ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਇਸ ਦੇ ਚੱਲਦੇ 13 ਫਰਵਰੀ 2024 ਤੋਂ ਕਿਸਾਨ ਮੁੜ ਸੰਘਰਸ਼ ਦੇ ਰਾਹ ਤੇ ਚੱਲ ਪਏ ਹਨ, ਪਰ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਇਸੇ ਲੜੀ ਦੇ ਤਹਿਤ ਅੱਜ ਉਹਨਾਂ ਵੱਲੋਂ ਟ੍ਰੇਨ ਰੋਕੋ ਅੰਦੋਲਨ ਕੀਤਾ ਜਾ ਰਿਹਾ ਹੈ। ਕਿਸਾਨ ਆਗੂ ਸੁਖਦੇਵ ਸਿੰਘ ਭਜਰਾਜ ਨੇ ਕਿਹਾ ਕਿ ਜਦ ਤੱਕ ਕੇਂਦਰ ਸਰਕਾਰ ਉਹਨਾਂ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਪੂਰੀਆਂ ਨਹੀਂ ਕਰਦੀ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ। ਅੱਜ ਦੇ ਇਸ ਗੁਰਦਾਸਪੁਰ ਵਿਖੇ ਰੇਲ ਰੋਕੋ ਅੰਦੋਲਨ ਦੌਰਾਨ ਵੱਡੀ ਗਿਣਤੀ ਵਿੱਚ ਮਹਿਲਾ ਕਿਸਾਨ ਔਰ ਇਲਾਕੇ ਭਰ ਤੋਂ, ਸਮੁੱਚੇ ਜ਼ਿਲ੍ਹੇ ਦੇ ਵੱਖ-ਵੱਖ ਬਲਾਕਾਂ ਤੋਂ ਕਿਸਾਨ ਆਗੂ ਵੱਡੀ ਗਿਣਤੀ ਦੇ ਵਿੱਚ ਗੁਰਦਾਸਪੁਰ ਰੇਲਵੇ ਸਟੇਸ਼ਨ ਪਹੁੰਚੇ ਔਰ 4 ਵਜੇ ਤੱਕ ਟ੍ਰੇਨਾਂ ਦਾ ਚੱਕਾ ਜਾਮ ਕਰਕੇ ਰੱਖਿਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਤੋਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਸਾਡੀ ਇਹ ਵਿਸ਼ੇਸ਼ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਹ ਰੇਲ ਰੋਕੋ ਦਾ ਸੱਦਾ ਹੈ, ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚਾ ਦੋਨਾਂ ਫੋਰਮਾਂ ਵੱਲੋਂ ਜੋ ਸੰਘਰਸ਼ ਪਿਛਲੀ 13 ਤਰੀਕ ਤੋਂ ਚੱਲ ਰਿਹਾ ਸ਼ੰਭੂ ਅਤੇ ਖਨੌਰੀ ਬਾਰਡਰਾਂ ਦੇ ਉੱਤੇ, ਉਸੇ ਸੰਘਰਸ਼ ਨੂੰ ਤੇਜ਼ ਕਰਦਿਆਂ ਹੋਇਆਂ ਅੱਜ 12 ਵਜੇ ਤੋਂ 4 ਵਜੇ ਤੱਕ ਪੂਰੇ ਭਾਰਤ ਵਿੱਚ ਰੇਲਵੇ ਟਰੈਕ ਜਾਮ ਕਰਨ ਦਾ ਸੱਦਾ ਸੀ, ਉਹਨੂੰ ਨੇਪਰੇ ਚਾੜ੍ਹਿਆ ਜਾ ਰਿਹਾ। ਦੇਖੋ, ਪਹਿਲੀ ਗੱਲ ਤਾਂ ਮੀਟਿੰਗਾਂ ਜਿਹੜੀਆਂ ਨੇ ਉਹ ਚਾਰ ਹੋ ਚੁੱਕੀਆਂ ਨੇ, 8, 12, 15 ਤੇ 18 ਤਰੀਕ ਨੂੰ। ਉਹ ਸਾਰੀਆਂ ਹੀ ਬੇਸਿੱਟਾ ਰਹੀਆਂ। ਸਗੋਂ ਸਰਕਾਰ ਉਲਟ ਢੰਗ ਦੇ ਨਾਲ ਹਰ ਗੱਲ ਨੂੰ ਲੈਂਦੀ ਸੀ। ਉਹਨਾਂ ਦੀ ਕੋਈ ਮਨਸ਼ਾ ਨਹੀਂ ਹੈਗੀ। ਉਹਨਾਂ ਨੇ ਸਾਡੀਆਂ ਜਿਹੜੀਆਂ ਪ੍ਰਸ਼ਾਸਨਿਕ ਮੰਗਾਂ ਨੇ, ਉਹਨਾਂ ਨੂੰ ਹੱਲ ਕਰਨ ਦੀ ਗੱਲ ਤਾਂ ਕੀਤੀ, ਪਰ ਲੇਕਿਨ ਜਿਹੜੀਆਂ ਸਾਡੇ ਪਾਲਿਸੀ ਮੈਟਰ ਨੇ, ਜਿਹੜੇ ਪਾਲਿਸੀ ਮੈਟਰ ਦੇ ਵਿੱਚ ਜਿਵੇਂ ਸਾਡੀ ਆਉਂਦੀ ਹੈ ਕਿ ਜਿਹੜੀ ਜ਼ਮੀਨ ਇਹ ਲੈਂਦੇ ਆ, ਜਦੋਂ ਸਾਡੇ ਤੋਂ ਅਕਵਾਇਰ ਕਰਦੇ ਆ, ਉਹਦੀ ਪਾਲਿਸੀ ਗਲਤ ਹੈ। ਉਹਦੇ 'ਚ ਅਸੀਂ ਗੱਲ ਕਰਦੇ ਹਾਂ ਕਿ 2013 ਵਾਲੀ ਜਿਹੜੀ ਪਾਲਿਸੀ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ। ਉਹਦੇ ਵਿੱਚ ਸਾਡੀ ਆਉਂਦੀ ਹੈ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, C2 plus 50% ਦੇ ਹਿਸਾਬ ਨਾਲ ਫਸਲਾਂ ਦਾ ਰੇਟ, ਉਹਨੂੰ ਸਰਕਾਰ ਛੇੜਨਾ ਹੀ ਨਹੀਂ ਚਾਹੁੰਦੀ। ਅਸੀਂ ਚਾਹੁੰਦੇ ਹਾਂ MSP ਦੇ ਉੱਤੇ ਗਰੰਟੀ ਕਾਨੂੰਨ, ਜਿਹੜਾ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੋਂ ਥੋੜ੍ਹਾ ਪਿੱਛੇ ਆ ਕੇ ਗੱਲ ਆ।
ਅਸੀਂ ਉਹਦੀ ਗੱਲ ਕਰਦੇ ਹਾਂ, ਸਰਕਾਰ ਉਹਨੂੰ ਛੇੜਨਾ ਨਹੀਂ ਚਾਹੁੰਦੀ। ਅਸੀਂ ਗੱਲ ਕਰਦੇ ਹਾਂ ਕਿ ਕਿਸਾਨਾਂ ਨੂੰ ਫਸਲਾਂ ਦੇ ਲਾਹੇਵੰਦ ਰੇਟ ਨਾ ਮਿਲਣ ਕਾਰਨ ਜਿਹੜਾ ਕਿਸਾਨਾਂ ਦੇ ਸਿਰ ਕਰਜ਼ਾ ਚੜ੍ਹਿਆ, ਉਹਦੇ ਤੇ ਲੀਕ ਮਾਰਨੀ ਬਣਦੀ ਹੈ। ਸਰਕਾਰ ਉਹਨੂੰ ਛੋਹਣਾ ਨਹੀਂ ਚਾਹੁੰਦੀ। ਸੋ ਸਾਡੇ ਜਿਹੜੇ ਮੁੱਖ ਮੁੱਦੇ ਹੈ, ਜਦੋਂ ਸਰਕਾਰ ਉਹਨਾਂ ਵੱਲ ਦੇਖਣਾ ਨਹੀਂ ਚਾਹੁੰਦੀ, ਤੇ ਜ਼ਾਹਿਰ ਹੈ ਕਿ ਇਹ ਸੰਘਰਸ਼ ਜਿਹੜਾ ਹੈ, ਇਹ ਚੱਲੇਗਾ, ਇਹ ਲੰਬਾ ਚੱਲੂਗਾ ਜਿੰਨੀ ਦੇਰ ਸਰਕਾਰ ਸਾਡੀਆਂ ਮੰਗਾਂ ਨੂੰ ਮੰਨਦੀ। ਦੇਖੋ, ਰਣਨੀਤੀ ਇਵੇਂ ਹੈ ਕਿ ਸਾਨੂੰ ਪਿੱਛੇ ਵੀ 13 ਮਹੀਨੇ ਬਹਿਣਾ ਪਿਆ ਸੀ ਔਰ ਜਿਹਦੇ ਵਿੱਚੋਂ ਮੀਟਿੰਗਾਂ ਸਿਰਫ ਤੇ ਸਿਰਫ 2-2.5 ਮਹੀਨੇ ਚੱਲੀਆਂ ਸੀ। 10 ਮਹੀਨੇ ਤੋਂ ਵੱਧ ਸਮਾਂ ਬਿਨਾਂ ਮੀਟਿੰਗਾਂ ਤੋਂ ਬੈਠੇ ਰਹੇ ਸੀ ਔਰ ਇੱਕਦਮ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀ ਕਿ ਤਿੰਨੋਂ ਕਾਨੂੰਨ ਰੱਦ। ਸੋ ਅਸੀਂ ਬੈਠਾਂਗੇ, ਸੰਘਰਸ਼ ਨੂੰ ਤੇਜ਼ ਕਰਨ ਵਾਸਤੇ ਜਿਹੜੀਆਂ ਨੇ ਉਹ ਜ਼ਬਰਦਸਤ ਜਿਹੜੀਆਂ ਨੇ ਉਹ ਕਾਲਾਂ ਦਿੱਤੀਆਂ ਜਾਣਗੀਆਂ, ਸਰਕਾਰ ਨੂੰ ਹਿਲਾਉਣ ਵਾਸਤੇ ਜਿਹੜੀਆਂ ਨੇ ਉਹ ਕਾਲਾਂ ਜਿਹੜੀਆਂ ਨੇ ਉਹ ਆਉਣਗੀਆਂ ਮੋਰਚੇ ਵੱਲੋਂ, ਤੇ ਬੈਠਾਂਗੇ ਜਿੰਨੀ ਦੇਰ ਆਪਾਂ ਲੜਦੇ ਨਹੀਂ। ਐਵੇਂ ਤਾਂ ਸਾਡਾ ਨੁਕਸਾਨ ਹੀ ਹੈ ਨਾ ਘਰਾਂ 'ਚ। ਦੇਖੋ, ਜਦੋਂ ਸਾਡਾ ਹੁਣ ਤੱਕ ਫਸਲਾਂ ਦਾ ਰੇਟ ਪਿਛਲੇ 50 ਸਾਲਾਂ ਦੇ ਵਿੱਚ 30 ਗੁਣਾ ਰੇਟ ਵਧਿਆ ਤੇ ਮਹਿੰਗਾਈ ਤੇ ਬਾਕੀ ਦੇ ਖਰਚੇ ਜਿਹੜੇ ਨੇ ਉਹ 350 ਗੁਣਾ ਵਧ ਗਏ ਆ, ਤੇ ਯਾਰ ਅਸੀਂ ਦਿਨ ਬ ਦਿਨ ਘਾਟੇ 'ਚ ਹੀ ਜਾ ਰਹੇ ਹਾਂ ਨਾ। ਅਸੀਂ ਇਹੀ ਘਾਟੇ ਸਹਿੰਦੇ ਸਹਿੰਦੇ ਤਾਂ ਅਸੀਂ ਮਰਦੇ ਪਏ ਹਾਂ। ਜੇਕਰ ਵਪਾਰੀ ਨੂੰ ਇਵੇਂ ਦਾ ਘਾਟਾ ਪੈਂਦਾ ਹੋਏ ਤਾਂ ਹੁਣ ਤੱਕ ਤਾਂ ਸਾਰੇ ਇੰਡਸਟਰੀ ਜਿਹੜੇ ਆ ਕਾਰੋਬਾਰ ਬੰਦ ਕਰ ਜਾਂਦੇ। ਉਹਨਾਂ ਨੂੰ ਇਹ ਇਨਸੈਂਟਿਵ ਦਿੰਦੇ ਆ। ਕਾਰੋਬਾਰੀਆਂ ਦਾ ਜਿਹੜਾ ਹੁਣ ਵੀ ਇਹਨਾਂ ਨੇ 15 ਲੱਖ ਹਜ਼ਾਰ ਕਰੋੜ ਰੁਪਈਆ ਜਿਹੜਾ ਇਹਨਾਂ ਨੇ ਮੁਆਫ ਕੀਤਾ ਹੈ। ਤੇ ਸਾਡਾ ਤਾਂ ਹੈ ਹੀ 1.25 ਲੱਖ ਕਰੋੜ ਰੁਪਈਆ ਜਿਹੜਾ ਇਹ ਕਰਜ਼ਾ ਹੈ, ਕੀ ਇਹ ਮੁਆਫ ਨਹੀਂ ਕੀਤਾ ਜਾ ਸਕਦਾ? ਗੱਲ ਸਿਰਫ ਇਹ ਹੈ ਕਿ ਇਹ ਜਿਹੜੇ ਕਾਰਪੋਰੇਟਾਂ ਦੀਆਂ ਭੈੜੀਆਂ ਨੀਤੀਆਂ ਨੇ ਜਿਹੜੀਆਂ ਸਾਡੇ ਕਾਰੋਬਾਰ ਖੋਹਣ ਦੀਆਂ, ਜਿਹੜਾ ਇਹਨਾਂ ਨੇ ਛੋਟੇ ਕਾਰੋਬਾਰਾਂ ਤੇ ਕਬਜ਼ਾ ਕਰਨਾ, ਖੇਤਾਂ ਸਾਡਿਆਂ ਤੇ ਕਬਜ਼ਾ ਕਰਨਾ ਹੈ, ਇਹ ਜਿਹੜੇ ਵੱਡੇ ਵੱਡੇ ਇਹਨਾਂ ਨੇ ਸਾਈਲੋ ਬਣਾਏ ਆ, ਆਹ ਜਿਹੜੇ 33 ਤੋਂ ਵੱਧ ਇਹਨਾਂ ਨੇ ਬਾਰਡਰ ਦੀ ਬੈਲਟ ਦੇ ਵਿੱਚ 55% ਸਬਸਿਡੀ ਦੇ ਕੇ ਜਿਹੜੇ ਇਹਨਾਂ ਨੇ ਸ਼ੈਲਰ ਖੋਲ੍ਹੇ ਆ, ਇਹ ਸਾਰੇ ਉਹਨਾਂ ਦੇ ਹੱਥਾਂ ਦੇ ਵਿੱਚ ਸਾਡੇ ਇਹ ਕਾਰੋਬਾਰ ਦੇਣ ਵਾਸਤੇ ਇਹ ਕਰੂਰਤਾ ਭਰੇ ਰਵੱਈਏ ਨੂੰ ਲਾਗੂ। ਦੇਖੋ, ਇਸ ਗੱਲ ਦੇ ਵਿੱਚ ਤਾਂ ਕੋਈ ਦੋ ਰਾਇਵਾਂ ਨਹੀਂ, ਠੀਕ ਹੈ। ਲੋਕ ਪੋਲੀਟੀਕਲੀ ਵੀ ਲੋਕ ਜਿਹੜੇ ਆ ਉਹ ਜੁੜਦੇ ਆ। ਕਈ ਕਿਸਾਨਾਂ ਨੂੰ ਜਿਹੜੀ ਆ ਹਾਲਾਂ ਪੂਰੀ ਤਰ੍ਹਾਂ ਉਹ ਨਹੀਂ ਹੋ ਸਕਦਾ ਜਾਣਕਾਰੀ ਵੀ ਨਾ ਹੋਵੇ, ਔਰ ਇੱਥੋਂ ਤੱਕ ਵੀ ਗੱਲ ਹੋ ਸਕਦੀ ਹੈ ਕਿ ਜਿਹੜਾ ਕਿਸਾਨਾਂ ਨੂੰ ਕੁਝ ਲਾਲਚ ਜਾਂ ਕਿਸੇ ਢੰਗ ਦੇ ਨਾਲ ਵਰਗਲਾ ਵੀ ਲਿਆ ਜਾਂਦਾ ਹੈ। ਕਿਸੇ ਵੇਲੇ ਕਿਸਾਨ ਦੀ ਜਿਹੜੀ ਹੈ ਉਹ ਕਿਸੇ ਢੰਗ ਦੇ ਨਾਲ ਕੋਈ ਮਜਬੂਰੀ ਬਣ ਜਾਂਦੀ ਹੈ। ਉਹ ਕਿਸ ਢੰਗ ਨਾਲ ਕਿ ਜਦੋਂ ਇਹਨਾਂ ਨੇ ਸਾਈਲੋ ਐਲਾਨ ਕੀਤਾ, ਇਹਨਾਂ ਇਲਾਕੇ ਦੀਆਂ ਮੰਡੀਆਂ ਸਰਕਾਰੀ ਨੂੰ ਬੰਦ ਕਰਨ ਦਾ ਐਲਾਨ ਕੀਤਾ। ਜਦੀ ਸਰਕਾਰੀ ਮੰਡੀ ਬੰਦ ਹੋਊਗੀ ਤੇ ਨੈਚੁਰਲੀ ਇਹ ਚੀਜ਼ ਜਿਹੜੀ ਹੈਗੀ ਹੈ ਨੇਪਰੇ ਚੜ੍ਹੂਗੀ। ਕਿਸਾਨ ਫਸਲ ਨੂੰ ਜੇਬ 'ਚ ਪਾ ਕੇ ਨਹੀਂ ਰੱਖ ਸਕਦਾ। ਇਸੇ ਚੀਜ਼ ਦਾ ਇਹ ਜਿਹੜਾ ਲਾਹਾ ਲੈਣਾ ਚਾਹੁੰਦੇ ਆ। ਕਿਸਾਨ ਆਰਥਿਕ ਤੰਗੀਆਂ ਭੋਗ ਰਿਹਾ ਹੈ। ਕਿਸਾਨ ਨੇ ਪਹਿਲਾਂ ਚੱਕ ਚੱਕ ਕੇ ਪੈਸੇ ਖਾਧੇ ਹੁੰਦੇ ਆ, ਉਹਨੇ ਤਾਂ ਫਸਲ ਨੂੰ ਵੇਚ ਕੇ ਤੇ 20 ਦੇਣਦਾਰੀਆਂ ਉਹਨੇ ਦੇਣੀਆਂ ਹੁੰਦੀਆਂ, ਬੱਚਿਆਂ ਦੀਆਂ ਫੀਸਾਂ, ਡਾਕਟਰਾਂ ਦੇ ਉਹਨਾਂ ਨੇ ਪੈਸੇ ਦੇਣੇ ਹੁੰਦੇ ਆ ਉਹਨਾਂ ਨੇ। ਔਰ ਇੱਥੋਂ ਤੱਕ ਕਿ ਸਾਡੇ ਬਹੁਤੇ ਕਿਸਾਨ ਜਿਹੜੇ ਆ ਉਹ ਤਾਂ ਕੱਪੜਾ ਵੀ ਤਨ ਨੂੰ ਪਾਉਣ ਵਾਲਾ ਜਿਹੜਾ ਉਧਾਰ ਲੈ ਕੇ ਆਉਂਦੇ, ਜਦੋਂ ਫਸਲ ਆਉਂਦੀ ਹੈ ਤਾਂ ਫੇਰ ਉਹ ਦਿੰਦੇ ਆ। ਸੋ ਕਿਸਾਨ ਦੀ ਮਜਬੂਰੀ ਹੁੰਦੀ ਹੈ ਫਸਲ ਨੂੰ ਵੇਚਣਾ, ਲੇਕਿਨ ਅਸੀਂ ਜਿਹੜੇ ਅਗਵਾਈ ਕਰ ਰਹੇ ਹਾਂ, ਅਸੀਂ ਦੇਖਣਾ ਵਾ ਕਿ ਅਸੀਂ ਕਿਹੜੀ ਚੀਜ਼ ਜਿਹੜੀ ਹੈ ਉਹ ਸਾਨੂੰ ਕਿਸਾਨਾਂ ਦੇ ਲਈ ਅਨੁਕੂਲ ਹੈ, ਕਿਹੜੀ ਜਿਹੜੀ ਸਾਨੂੰ ਨਹੀਂ ਅਨੁਕੂਲ, ਅਸੀਂ ਉਸੇ ਚੀਜ਼ ਨੂੰ ਹੀ ਐਕਸੈਪਟ ਕਰਾਂਗੇ, ਨਹੀਂ ਤਾਂ ਕੋਈ ਸਾਨੂੰ ਸਾਈਲੋ ਜਾਂ ਇਹਨਾਂ ਦਾ ਜਿਹੜਾ ਕਾਰੋਬਾਰ ਉਹ ਇੱਥੇ ਨਹੀਂ ਚਾਹੀਦਾ।
ਮੈਂ ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਕਾਲ, ਸਾਂਝੀ ਕਾਲ ਦੇ ਉੱਤੇ ਗੁਰਦਾਸਪੁਰ ਤੋਂ ਹਾਂ ਜੀ। ਇਸ ਸਮੇਂ ਏਜੰਡੇ ਕੋਈ ਨਵੇਂ ਨਹੀਂ ਹੈਗੇ, ਕੋਈ ਨਵੀਂ ਮੰਗ ਜਾਂ ਕੋਈ ਨਵਾਂ ਏਜੰਡਾ ਲੈ ਕੇ ਅਸੀਂ ਰੇਲਵੇ ਟਰੈਕਾਂ ਤੇ ਨਹੀਂ ਉਤਰੇ। ਉਹੀ ਮੰਗਾਂ ਨੇ ਜਿਹੜੀਆਂ 2020 ਤੋਂ ਸ਼ੁਰੂ ਹੋਈਆਂ ਸੀ, ਜਿਹਦੇ ਵਿੱਚ ਮੁੱਖ ਤੌਰ ਤੇ ਅਸੀਂ ਐਮਐਸਪੀ ਦਾ ਗਰੰਟੀ ਕਾਨੂੰਨ ਮੰਗਦੇ ਹਾਂ। ਬਹੁਤ ਸਾਰੇ ਲੋਕਾਂ ਦੇ ਮਾਈਂਡ 'ਚ ਇਹ ਕਨਸੈਪਟ ਜਿਹੜਾ ਹੈ ਉਹ ਗਲਤ ਤਰੀਕੇ ਨਾਲ ਫਿੱਟ ਹੋਇਆ ਕਿ ਐਮਐਸਪੀ ਇਹਨਾਂ ਨੂੰ ਮਿਲ ਰਹੀ ਆ। ਅਸੀਂ ਇਹ ਨਹੀਂ ਕਹਿ ਰਹੇ ਕਿ ਐਮਐਸਪੀ ਜਿਹੜੀ ਆ ਉਹ ਮਿਲ ਨਹੀਂ ਰਹੀ। ਐਮਐਸਪੀ ਦੇ ਨਾਲ ਰੇਟ ਵੱਧ ਰਿਹਾ, ਪਰ ਉਸ ਰੇਟ ਦਾ ਕਾਨੂੰਨੀ ਹੋਣਾ ਕਿ ਇਸ ਤੋਂ ਘੱਟ ਰੇਟ ਤੇ ਫਸਲ ਨਾ ਖਰੀਦੀ ਜਾਵੇ। ਐਮਐਸਪੀ ਦਾ ਗਰੰਟੀ ਕਾਨੂੰਨ ਸਾਡਾ ਮੁੱਖ ਏਜੰਡਾ ਰਿਹਾ। ਉਸ ਤੋਂ ਅੱਗੇ ਚੱਲਦਿਆਂ ਜਿਹੜੇ ਸਾਡੇ 10 ਕਿਸਾਨ ਜਿਹੜੇ ਨੇ ਲਖੀਮਪੁਰ ਖੀਰੀ ਦੇ ਵਿੱਚ ਜਿਨ੍ਹਾਂ ਨੂੰ ਦਰੜਿਆ ਗਿਆ, ਦਿਨ ਦਿਹਾੜੇ ਡੇ ਲਾਈਟ ਮਰਡਰ ਆ, ਉਹਦੇ ਇਨਸਾਫ ਦੀ ਮੰਗ ਕਰਦੇ ਹਾਂ। ਪੰਜਾਬ ਦੇ ਕਿਸਾਨਾਂ ਦਾ ਸਮੁੱਚਾ ਕਰਜ਼ਾ ਜਿਹੜਾ ਉਹਦੀ ਮਾਫੀ ਦੀ ਗੱਲ ਰੱਖਦੇ ਹਾਂ। ਮੇਰੇ ਤੋਂ ਪਹਿਲਾਂ ਮੇਰੇ ਸਾਥੀ ਵੀ ਉਹਦੇ ਤੇ ਗੱਲ ਰੱਖ ਕੇ ਗਏ, ਹੋ ਸਕਦਾ ਅੰਕੜਿਆਂ 'ਚ ਕੁਝ ਫਰਕ ਆ। 18,75,000 ਕਰੋੜ ਰੁਪਈਆ ਤਾਂ ਅਸੀਂ ਕਾਰਪੋਰੇਟ ਘਰਾਣਿਆਂ ਦਾ ਬਿਨਾਂ ਕਿਸੇ ਮੰਗ ਤੋਂ, ਉਹ ਲੋਕ ਜਿਨ੍ਹਾਂ ਨੇ ਕਿਤੇ ਧਰਨਾ ਨਹੀਂ ਦਿੱਤਾ, ਜਿਨ੍ਹਾਂ ਦਾ ਕੋਈ ਪ੍ਰਦਰਸ਼ਨ ਨਹੀਂ, ਜਿਨ੍ਹਾਂ ਨੇ ਸਰਕਾਰ ਕੋਲ ਜਾ ਕੇ ਮੰਗ ਵੀ ਨਹੀਂ ਰੱਖੀ ਕਿ ਸਾਡਾ ਕਰਜ਼ਾ ਵੇਵ ਆਫ ਕੀਤਾ ਜਾਵੇ, ਉਹਨਾਂ ਦਾ 18,75,000 ਕਰੋੜ ਰੁਪਈਆ ਮਾਫ ਹੋਇਆ ਤੇ ਪੂਰੇ ਭਾਰਤ ਦਾ 14,32,000 ਕਰੋੜ ਰੁਪਈਆ ਜਿਹੜਾ ਕਰਜ਼ਾ ਕਿਸਾਨਾਂ ਦਾ, ਉਹਦੇ ਤੇ ਮਾਫ ਕਰਨ ਵਾਸਤੇ ਸਰਕਾਰ ਦੇ ਅੰਦਰ ਹਿਚਕਚਾਹਟ ਆ। ਉਹ ਮੰਗ ਸਾਡੀ ਨਾਲ ਚੱਲਦੀ ਪਈ ਆ। ਔਰ ਸਭ ਤੋਂ ਵੱਡੀ ਗੱਲ, ਲੈਂਡ ਐਕੁਜੀਸ਼ਨ ਐਕਟ ਜਿਹੜਾ 2013 ਦੇ ਵਿੱਚ ਸਰਦਾਰ ਮਨਮੋਹਨ ਸਿੰਘ ਦੇ ਟਾਈਮ ਦੇ ਉੱਤੇ ਅਮੈਂਡ ਹੋਇਆ ਸੀ ਔਰ ਉਹਦੇ ਵਿੱਚ ਸੋਧ ਕਰਕੇ ਕਿਸਾਨ ਪੱਖੀ ਉਹਨੂੰ ਦਿੱਤਾ ਗਿਆ ਸੀ, ਬਿਨਾਂ ਕਿਸੇ ਨੂੰ ਦੱਸਿਆਂ ਚੁੱਪ ਚਪੀਤੇ ਚੋਰ ਮੋਰੀ ਰਾਹੀਂ ਮੋਦੀ ਸਰਕਾਰ ਦੇ ਆਉਂਦਿਆਂ ਹੀ ਲੈਂਡ ਐਕੁਜੀਸ਼ਨ ਐਕਟ ਜਿਹੜਾ ਕਾਰਪੋਰੇਟ ਘਰਾਣਿਆਂ ਦੀ ਝੋਲੀ 'ਚ ਪਾਉਂਦਿਆਂ ਉਹ 'ਚ ਸੋਧਾਂ ਕਰ ਦਿੱਤੀਆਂ ਗਈਆਂ, ਜਿਹਦੇ ਵਿੱਚ ਜ਼ਮੀਨ ਮਾਲਕ ਜਿਹੜਾ ਉਹਨੂੰ ਬਿਲਕੁਲ ਜ਼ਮੀਨ ਤੋਂ ਦਰਕਨਾਰ ਕੀਤਾ ਗਿਆ। ਇਹਨਾਂ ਮੁੱਖ ਏਜੰਡਿਆਂ ਦੇ ਉੱਤੇ ਅਸੀਂ ਬੈਠ ਕੇ ਉੱਥੇ ਲੜਦੇ ਪਏ ਹਾਂ। ਬਿਲਕੁਲ ਤੁਹਾਡਾ ਸਵਾਲ ਬੜਾ ਵਾਜਬ ਹੈ ਤੇ ਮੈਂ ਇਸ ਗੱਲ ਨੂੰ ਦੋ ਸ਼ਬਦਾਂ ਦੇ ਵਿੱਚ ਹੀ ਖਤਮ ਕਰ ਦੇਣਾ ਚਾਹੁੰਦਾ ਕਿ ਸੰਘਰਸ਼ ਦੇ ਪੈਂਡੇ ਹਮੇਸ਼ਾ ਵਿਖੜੇ ਤੇ ਔਖੇ ਹੁੰਦੇ ਨੇ। ਇਹ ਘਰੋਂ ਸੋਚ ਕੇ ਤੁਰ ਪੈਣਾ ਕਿ ਜਾਂਦਿਆਂ ਇਹ ਕੋਈ ਸਾਨੂੰ ਪਰੋਸ ਕੇ ਸਾਡੀਆਂ ਮੰਗਾਂ ਥਾਲੀ 'ਚ ਦੇ ਦੂਗਾ, ਇਹਦੇ ਵਾਸਤੇ ਅਸੀਂ ਮੈਂਟਲੀ ਪ੍ਰਪੇਅਰ ਹਾਂ। ਪੰਜਾਬ ਦੇ ਇਤਿਹਾਸ ਤੇ ਜਾਂ ਵੱਡੀਆਂ ਜੰਗਾਂ ਦੇ ਇਤਿਹਾਸ ਤੇ ਝਾਤੀ ਮਾਰ ਕੇ ਵੇਖ ਲਈਏ, ਇੱਥੇ 23-23 ਮਹੀਨੇ ਜਿਹੜੇ ਮੋਰਚੇ ਜੈਤੋ ਵਰਗੇ ਚੱਲ ਗਏ ਨੇ, ਇੱਥੇ ਲਗਭਗ 48-48 ਮਹੀਨੇ ਸਵਾ ਸਵਾ ਮਣ ਦੇ ਪੀਸਣੇ ਪੀਸਣੇ ਪਏ ਨੇ। ਇਸ ਕਰਕੇ ਬਿਲਕੁਲ ਇਹ ਕਦੇ ਵੀ ਮਨ 'ਚ ਖਿਆਲ ਨਹੀਂ ਆਇਆ ਕਿ ਸਰਕਾਰ ਜਿਹੜੀ ਆ ਉਹ ਇਸ ਤਰ੍ਹਾਂ ਖੜੀ ਰਹੂਗੀ। ਇਹ ਸੰਘਰਸ਼ ਇਸ ਸਰਕਾਰ ਨੂੰ ਇੱਕ ਦਿਨ ਲਈ ਝੁਕਣ ਲਈ ਜ਼ਰੂਰ ਮਜਬੂਰ ਕਰੇ। ਦੇਖੋ, ਅਸੀਂ ਪਹਿਲਾਂ ਉੱਥੇ ਵੀ ਕਲੀਅਰ ਕੀਤਾ ਸੀ, ਨਾ ਤਾਂ ਅਸੀਂ ਸੜਕਾਂ ਡੱਕੀਆਂ ਨੇ ਤੇ ਨਾ ਅਸੀਂ ਰੇਲਾਂ ਡੱਕੀਆਂ ਨੇ। ਅਸੀਂ ਦੋਨਾਂ ਪਾਸੇ ਤੇ ਅਸੀਂ ਬਿਲਕੁਲ ਸ਼ਾਂਤੀ ਦੇ ਰਾਹ ਦੇ ਉੱਤੇ ਕਤਾਰਬੰਦੀ ਦੇ ਵਿੱਚ ਆਪਣੇ ਢੱਗੇ ਗੱਡੀਆਂ ਜੋੜ ਕੇ, ਟਰੈਕਟਰ ਜੋੜ ਕੇ ਅਸੀਂ ਦਿੱਲੀ ਜਾ ਕੇ ਆਪਣੀ ਗੱਲ ਰੱਖਣੀ ਚਾਹੁੰਦੇ ਹਾਂ। ਜੇ ਬਾਰਡਰ ਲਾਏ ਤਾਂ ਸਰਕਾਰ ਨੇ ਲਾਏ ਨੇ, ਸੜਕਾਂ ਤੋਂ ਸਾਨੂੰ ਟਰੈਕਾਂ ਤੱਕ ਲਿਆਈ ਆ, ਉਹ ਸਰਕਾਰ ਲਿਆਈ ਆ, ਤੇ ਇਹਦੀ ਨਿਰੋਲ ਤੌਰ ਤੇ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਬਣਦੀ ਆ, ਕਿਸਾਨਾਂ ਦੀ ਨਹੀਂ ਜੀ।